ਇੱਕ ਗੇੜਾ ਬਾਹਰ ਲਾ ਆਵਾਂ, ਮੁੜ ਕੇ ਆਵਾਂ, ਰੇਤਾ ਰੇਤਾ ਨਾਲ ਆ ਜਾਂਦਾ। ਫੇਰ ਜਾਵਾਂ, ਫੇਰ ਆਵਾਂ, ਰੇਤਾ ਹੀ ਰੇਤਾ। ਤੇ ਮਹਿਕ ਦੀ ਡਿਊਟੀ ਲੱਗੀ ਵੀ ਰੇਤਾ ਸਾਫ਼ ਕਰਨ ਨਾਲ ਦੀ ਨਾਲ। ਉਹ ਮੈਟ ਜੇ ਭੁੱਲੇ ਜਾਂਦਾ, ਅੱਜ ਦੇਖਦਾ, ਪਰ ਅੱਜ ਤਾਂ ਸੰਡੇ ਆ, ਅੱਜ ਨਹੀਂ ਆਉਣਾ ਹੈਗਾ। ਤੇ ਹੁਣ ਚਲੇ ਜੀ ਗੁਰਦੁਆਰਾ ਸਾਹਿਬ, ਸਿੰਘ ਸ਼ਹੀਦਾਂ ਦਾ ਅਖੰਡ ਪਾਠ ਰੱਖਿਆ ਹੋਇਆ ਸੀ ਤੇ ਜਾਇਆ ਨਹੀਂ ਹੋਇਆ, ਪਰਸੋਂ ਵੀ ਨਹੀਂ ਜਾਇਆ ਹੋਇਆ, ਕੱਲ੍ਹ ਵੀ ਨਹੀਂ ਜਾਇਆ ਹੋਣਾ, ਹੁਣ ਤਾਂ ਜਾਣਾ ਹੀ ਜਾਣਾ। ਤੇ ਅੱਜ ਇੱਕ ਹੋਰ ਪ੍ਰੋਗਰਾਮ ਵੀ, ਉਹ ਵੀ ਤੁਹਾਨੂੰ ਦਿਖਾਵਾਂਗੇ, ਕੁਛ ਕੁਛ ਝਲਕੀਆਂ ਥੋੜ੍ਹੀਆਂ ਥੋੜ੍ਹੀਆਂ। ਇੱਕ ਮੰਗਣੇ ਤੇ ਜਾਣਾ, ਪਰ ਆਪਾਂ ਮੰਗਣੇ ਦੀ ਵੀਡੀਓ ਨਹੀਂ ਬਣਾਉਂਦੇ ਹੈਗੇ ਕਿਉਂਕਿ ਉਹ ਥੋੜ੍ਹਾ ਜਿਹਾ ਇੱਕ ਰੋਕਾ ਹੁੰਦਾ, ਪਤਾ ਹੀ ਸਾਰਿਆਂ ਨੂੰ। ਤੇ ਉਹ ਮੈਨੂੰ ਪੈਸੇ ਦਿਓ ਜੀ। ਸਬਜ਼ੀ ਕੀ ਹੈ ਜੀ? ਮੂੰਗੀ ਮਸਰੀ ਸਬਜ਼ੀ ਬਣੀ ਹੋਈ ਹੈ। ਅੱਜ ਨਾ ਘਰ ਦੇ ਵਿੱਚ ਚਾਹ ਪੱਤੀ ਖਤਮ ਹੋਈ ਹੋਈ ਆ ਤੇ ਮੈਂ ਕਿਹਾ ਗੁਰਦੁਆਰਾ ਸਾਹਿਬ ਚੱਲਦੇ, ਚਾਹ ਪੀਂਦੇ ਆ ਤੇ ਨਾਲੇ ਲੰਗਰ ਛਕਦੇ ਆ, ਪਕੌੜੇ, ਫਿਰ ਚਾਹ ਪੱਤੀ ਲੈ ਕੇ ਆਉਂਦੇ ਹਾਂ। ਹੁਣ ਚੱਲੀਏ ਦੁਕਾਨ ਤੇ ਲਿਆਈਏ ਚਾਹ ਪੱਤੀ, ਕਿਉਂਕਿ ਜਿਹੜੀ ਅਸੀਂ ਚਾਹ ਪੀਂਦੇ ਹਾਂ ਉਹ ਪੀਂਦੇ ਹਾਂ ਰੈੱਡ ਲੇਬਲ। ਉੱਧਰ ਨਹੀਂ ਮਿਲੀ, ਉੱਧਰ ਨਹੀਂ ਮਿਲੀ, ਉਹ ਇੱਕੋ ਦੁਕਾਨ ਤੋਂ ਮਿਲਦੀ ਹੈ। ਅੱਗੇ ਜਾ ਕੇ ਸਮਝਾਉਂਦਾ ਤੁਹਾਨੂੰ ਸਾਰੀ ਚੀਜ਼। ਬਿੱਲੂ ਪੁੱਤਰ, ਰੈੱਡ ਲੇਬਲ ਚਾਹ ਦੇ।
ਹਾਂਜੀ, ਕਿੰਨੀ ਕਰਨੀ ਹੈ ਜੀ?
ਅੱਧਾ ਅੱਧਾ ਪਾਈਆ ਪਾਈਆ। ਇਹ ਤੇਰੇ ਕੋਲੇ ਮਿਲਦੀ ਆ।
ਹੋਰ ਕੋਈ ਜੀ?
ਇੱਕ ਹੋਰ ਦੇ ਦੇ ਪੈਕਟ ਯਾਰ।
ਰੈੱਡ ਲੇਬਲ
ਮੈਂ ਦੋ ਦੁਕਾਨਾਂ ਪਰ ਪੁੱਛਿਆ ਪਿੱਛੇ, ਕਹਿੰਦੇ ਹੈ ਨਹੀਂ।
ਲਓ ਮਿਲੀ ਨਹੀਂ, ਰੱਖਦਾ ਨਹੀਂ ਆ। ਦੇਖੋ ਜੀ, ਥੋੜੀ ਕੋਸਟਲੀ ਹੋ ਜਾਂਦੀ ਆ।
ਹਾਂ, ਹੁਣ ਤੁਸੀਂ ਸੋਚਦੇ ਮੈਂ ਅੱਧਾ ਕਿਲੋ ਵੀ ਲੈ ਸਕਦਾ, ਕਿਲੋ ਵੀ ਲੈ ਸਕਦਾ, ਪਰ ਅੱਧਾ ਕਿਲੋ ਫਲੇਵਰ ਹੋਰ ਹੈ, ਕਿਲੋ ਵਾਲਾ ਫਲੇਵਰ ਹੋਰ ਆ।
ਪਾਈਆ ਦਾ ਸਭ ਤੋਂ ਵਧੀਆ ਹੈ।
ਪਾਈ ਵਾਲੀ ਸਭ ਤੋਂ ਵਧੀਆ ਫਲੇਵਰ ਹੈ।
ਹੂੰ।
ਕਿਤਨਾ ਡਾਲਰ ਬਣ ਗਿਆ।
ਹੋਰ ਸਰ ਜੀ ਕੁਛ?
ਲੈ ਭਾਈ, ਆਹ ਦੋ ਚੀਜ਼ਾਂ ਨਵੀਆਂ ਆਈਆਂ, ਮਜੀਟੋ ਐਪਲ ਚ, ਆਹ ਕਿਹੜੇ ਚ, ਟਮਾਟਰ ਚ, ਗ੍ਰੈਬ ਕਿਹੜੀ ਉਹ
ਐਪਲ ਇੱਕ ਦੂਆ ਹੋਣਾ ਜਾਂ ਖੱਟਾ ਐਪਲ ਆਉਂਦਾ ਆਪਣਾ
ਹੈਂ,
ਅੱਗੇ ਕੀ ਲਿਖਿਆ ਹੋਇਆ?
ਗ੍ਰੀਨ।
ਗ੍ਰੈਬਬੇਰੀ
ਗ੍ਰੀਨ ਐਪਲ, ਕੱਚਾ ਐਪਲ ਹੈ।
ਹੂੰ।
ਆ ਵੀ ਪਾ ਦੇ ਵਿੱਚ, ਗਿਰੂਗੇ ਤਾਂ ਨਹੀਂ ਇਹ?
ਨੋ ਨੋ, ਮੈਂ ਭੰਨੇ ਹੋਣਾ।
ਆਓ ਜੀ ਧਰਮਿੰਦਰ ਜੀ, ਆ ਗਿਣੀ 15 ਹੀ ਦੀਆਂ, 15 ਆਈਆਂ ਤੇ 15 ਗਿਣੀਆਂ ਤੇ ਇਹ 15 ਹੀ ਪੂਰੀ, ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। 15 ਹੀ। ਉਹ ਕਿਆ ਕਹਿੰਦੇ, ਸਪੈਸ਼ਲ ਨਹੀਂ ਲਿਆਂਦੇ
ਕਿ ਉਹ ਲਿਆਂਦੇ ਤੇ ਆ ਪਈਆਂ ਨੇ ਇਹਦੇ ਉੱਪਰ ਹੀ ਪਈਆਂ ਤੇ ਯਾਰ ਉਹ।
ਹੈਂ? ਨਹੀਂ ਨਹੀਂ, ਬਸ ਇਹ ਦੋ ਡੱਬੀਆਂ ਸੀ ਇਹਦੇ ਕੋਲ ਕੋਈ।
ਹਾਂ, ਛੋਟੀਆਂ ਦੇ ਦਿੱਤੀਆਂ।
ਨਹੀਂ, ਸਪੇਸਰ ਕਰਦਾ ਮੈਂ, ਆਹ ਡੱਬੀਆਂ ਹੀ ਤੀ ਬਸ ਸਪੇਸਰ।
ਅੱਛਾ, ਸਪੇਸਰ ਨਹੀਂ ਆਏ ਫਿਰ।
ਇਹ ਚਾਹੀਦੇ ਆ ਭਾਈ, ਮੈਂ ਤੁਹਾਨੂੰ ਕਿਹਾ ਨਹੀਂ ਤਾਂ ਕੱਲ।
ਅੱਛਾ, ਹੋਰ ਚਾਹੀਦੇ ਇਹ? ਹਟ ਜਾ ਯਾਰ, ਮੈਂ ਭੁੱਲ ਗਿਆ ਫਿਰ। ਇਹ ਹੁਣ ਪੁੱਛਦਾ ਮੈਂ ਹੁਣੀ। ਆ ਰਿਹਾ ਹੈ ਤੇਰੇ ਸਪੇਸਰ। ਥੋੜੀ ਚਾਹ ਦਾ ਹੀਲਾ ਕਰਕੇ ਆਇਆ ਮੈਂ, ਚਾਹ ਪੱਤੀ ਖਤਮ ਹੋ ਗਈ। ਕੱਲ
ਚਾਹ ਪੱਤੀ ਚਾਹ ਪੀਂਦੇ ਸਾਨੂੰ।
ਸ਼ਾਮ ਨੂੰ ਮਿਲੀ ਨਹੀਂ ਨਾ ਚਾਹ?
ਕਿੱਥੇ ਤੁਸੀਂ ਪਲਾਈ ਚਾਹ?
ਉਹੀ ਹੁਣ ਤਿੰਨ ਵਾਰ ਪਿਲਾ ਦਾਂਗੇ ਅੱਜ।
ਤੁਸੀਂ ਚਾਹ ਪੱਤੀ, ਤੁਸੀਂ ਚਾਹ ਪੱਤੀ ਨਹੀਂ ਲੈ ਕੇ ਆਏ?
ਮੈਂ ਹੁਣ ਲੈ ਕੇ ਆਇਆ ਜਾ ਕੇ।
ਚਾਹ ਕਿੱਥੇ ਤੇ ਮਿਲਦੀ ਆ?
ਆ ਲਓ ਜੀ ਚਾਹ, ਇੱਕ ਨਵੀਂ ਚੀਜ਼ ਆਈ ਹੈ ਜੀ।
ਭਾਈ ਸਮਾਨ ਵੀ ਮੰਗਦਾ ਹੈ।
ਦੇਖ ਹੋਲੀ ਜੀ ਗੱਲ ਮੇਰੀ, ਆਹ ਨਵੀਂ ਚੀਜ਼ ਆਈ ਜੀ ਇੱਕ।
ਰੱਖ ਦੋ।
ਮੈਂ ਤਾਂ ਸਾਰੇ ਇੱਧਰ ਰੱਖਤੀ ਆ। ਲਓ ਜੀ, ਚੈੱਕ ਕਰਨ ਲੱਗੇ ਆ। ਲਓ ਮੈਡਮ ਜੀ, ਪੀਓ ਤੁਸੀਂ, ਪੀ ਕੇ ਦੱਸੋ ਜੀ। ਚੱਲੀਏ ਵੀ ਫਿਰ, ਤਿਆਰ ਹੋ ਗਏ ਆ, ਪਾਰਟੀ ਤੇ ਚੱਲੀਏ। ਟੌਰ ਕੱਢ ਲਿਆ ਅੱਜ ਕਿੰਨੇ ਦਿਨਾਂ ਬਾਅਦ। ਮੈਡਮ ਜੀ ਪੂਰਾ ਖੁਸ਼ ਆ। ਹਾਂ ਬੈਗ, ਚਲੋ ਵੀ ਨਿਕਲੋ ਇੱਧਰ ਨੂੰ, ਲੜਦਾ ਇੱਧਰ। ਵਾਹ ਬਈ ਵਾਹ, ਖਿੱਚਦਾ ਬਈ ਕੰਮ। ਮੈਂ ਗੱਡੀ ਮੋੜ ਲਿਆਂਦੀ ਤੇ ਹਾਂ ਖੋਲ ਦਵਾਂ।
ਧੁੱਪ ਪਤਾ ਕਿੰਨੀ ਹੈ ਬਾਹਰ, ਹੁਣ ਨਹੀਂ ਖੜਾ ਜਾਂਦਾ ਧੁੱਪ ਵਿੱਚ।
ਅੱਛਾ ਜੀ, ਚੱਲੇ ਜੀ ਫਿਰ।
ਹਾਂਜੀ ਹਾਂ
ਮੈਂ ਕਿਹਾ ਬਾਏ ਕਰਦਾ ਉੱਧਰ।
ਹਾਂ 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 ਬਾਏ। ਮੈਂ ਕਿਹਾ ਗੁਰਦੁਆਰੇ ਜਾਇਆ ਨਾ ਕੇ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਉਹ ਤੇਰਾ ਭਲਾ ਹੋ ਜਾਏ, ਉਹ ਤੇਰਾ ਭਲਾ ਹੋ ਜਾਏ।
ਕੀ ਹੋ ਗਿਆ? ਲਓ ਜੀ, ਪੁੱਜ ਚੱਲੇ ਦਾ ਰਾਜ ਮਹਿਲ। ਸਾਡਾ ਗੋਦਰੇਜ ਘਰ ਲਿਖਿਆ ਜਾਂਦਾ ਮਹਲ। ਬਹੁਤ ਸੋਹਣਾ ਪੈਲਸ ਆ। ਦੂਜੀ ਵਾਰੀ ਆਏ ਆਪਾਂ।
ਆਪਾਂ ਆਏ ਤੇ ਪਹਿਲਾਂ ਆਏ ਤੇ ਇੱਕ ਵਾਰ।
ਸਾਡੇ ਰਿਸ਼ਤੇਦਾਰਾਂ ਦਾ ਵਿਆਹ ਸੀ ਇੱਥੇ ਬਿੰਦ ਰੱਖੀਆਂ ਦਾ, ਜਿੱਥੇ ਉਹ ਲੱਗਿਆ ਤੇ ਕਿਹੜਾ ਸਿੰਗਰ ਲੱਗਿਆ ਤਾ, ਕਮਲ ਹੀਰ ਲੱਗਿਆ ਤਾ ਇਹਦੇ ਵਿੱਚ।
ਕਮਲ ਹੀਰ।
ਬੜਾ ਟਾਈਮ ਬਾਅਦ ਆਇਆ ਹੁਣ। ਦੇਖੀਏ ਕਿੱਧਰ ਨੂੰ।
ਕਈ ਸਾਲ ਹੋ ਗਏ।
ਹਾਂ ਹਾਂ ਹਾਂ, ਦਾ ਰਾਜ ਮਹਿਲ ਆ ਵੀ ਗਏ। ਕਿਤੇ ਆਪਾਂ ਹੀ ਪਹਿਲਾਂ ਨਾ ਹੋਈਏ।
ਨਹੀਂ, ਮੇਰੀ ਗੱਲ ਸੁਣੋ।
ਇੱਕ ਮੇਰਾ ਦੋਸਤ ਆਇਆ ਤਾਂ ਉਹਦੇ ਇੱਦਾਂ ਹੀ ਮੰਗਣਾ ਸੀ, ਉਹ 10 ਵਜੇ ਆ ਕੇ ਬੈਠ ਗਿਆ। ਤਾਂ ਫਿਰ ਮੈਂ ਉਹ ਬੰਦੇ ਜਾਣਦੇ ਤੇ ਕਹਾ ਮੈਨੂੰ, ਜਿੱਥੇ ਮੈਂ ਗਿਆ, ਮੈਂ ਕਿਹਾ ਚਾਹ ਚੂਹ ਤਾਂ ਪਿਲਾ ਦਿਓ ਯਾਰ। ਕਹਿੰਦਾ ਠੀਕ ਹੈ ਭਾਜੀ, ਆ ਜਾਓ, ਸਭ ਕੁਝ ਮਿਲੂਗਾ ਤੁਹਾਨੂੰ।
ਆਹੀ ਹੈ।
ਇਹੀ ਹੈ,
ਹੈਗੀ ਗੱਡੀ ਗੁੱਡੀ ਕੋਈ ਖੜੀ ਕਿ ਨਹੀਂ
ਖੜੀ ਅੰਦਰ ਆ ਕੇ।
ਹੈਗੀਆਂ?
ਹੂੰ ਹੂੰ ਇੱਧਰ ਨੂੰ ਜਾਣਾ ਬਾਈ।
ਉਹ ਖੜੀਆਂ ਤਾਂ ਹੈ, ਉਤਰੇ ਹੀ ਹੈ ਉਹ ਵੀ, ਹਜੇ ਆਏ ਹੀ ਹੈ।
ਹਾਂ,
ਖਰੇ ਮੁੰਡੇ ਵਾਲੇ ਆ, ਖਰੇ ਕੁੜੀ ਵਾਲੇ ਆ, ਆਏ ਪਤਾ ਨਹੀਂ ਕਿਹੜੇ ਆ।
ਆਈ ਆਈ ਹੈ, ਪਹੁੰਚੀ ਤਾਂ ਗਾਹਾਂ ਜਾਏ ਤੇ ਪਤਾ ਲੱਗੂਗਾ। ਲਾਡੀ ਭਾਈ ਤਾਂ ਉਹ ਖੜੀ ਗੱਡੀ ਮੇਰੇ ਖਿਆਲ ਚ। VIP ਬੰਦੇ ਆ ਗਏ ਭਾਈ।
ਆਹ ਆ ਗਈ ਇੱਕ ਗੱਡੀ, ਜੋ ਭਾਵ ਹੈ ਤੋ ਰੱਖ ਲੈ। ਬੜੇ ਬੜੇ ਬੰਦੇ ਆ ਗਏ। ਹੈਂ, ਕਾਹਦੇ ਵਾਸਤੇ? ਉਹ ਆ ਜਾ ਹੁਣ, ਤੈਨੂੰ ਠੀਕ ਹੈ, ਮੈਂ ਹਲੇ ਪਕੌੜੇ ਨਹੀਂ ਖਾਦੇ ਤੇਰੇ ਕਰਕੇ। ਹਾਂ, ਭੁੱਖ ਲੱਗੀ, ਬੁਰਾ ਹਾਲ।
ਆਦਾ ਮੈਨੂੰ ਡਰਾ ਦਿਆ ਬਾਈ ਨੇ ਗਾ ਤਾਂ ਘਰ ਰੋਟੀ ਲਾ ਦੀ ਗਾ, ਮੈਂ ਲੈ ਵੀ ਮੈਂ ਤਾਂ ਪਹੁੰਚਣ ਦੇ ਦੇ ਰਿਹਾ ਫਿਰ।
ਮੈਂ ਬਹੁਤ ਡਰਾਈਵਰ, ਰੋਟੀ ਲੱਗ ਗਈ ਤਾਂ ਪਾ ਕੇ ਚੱਲੇ ਬਸ। ਕਹਿੰਦਾ ਰੋਕ ਇਹਨਾਂ ਨੂੰ ਮੜਾ ਜਾ।
ਘਰ ਦਾ ਜਗਦੀਪ।
ਚੱਲ ਬਈ, ਇੱਧਰ ਨੂੰ ਐਂਟਰਸ ਹੈ ਅੱਗੇ। ਲਓ ਜੀ, ਘਰਾਂ ਪੁੱਜ ਗਏ ਆ। ਦੇਖੀਏ ਪਹਿਲਾਂ ਟਾਇਲ ਕਿੰਨੀ ਕੁ ਲੱਗੀ, ਫਿਰ ਗੱਡੀ ਖੜਾ ਕੇ ਆਉਣਾ।
ਹੋਰ ਕੋਈ ਸਮਾਨ ਚੱਕਣ ਵਾਲਾ?
ਹੋਰ ਤਾਂ ਨਹੀਂ ਹੈ ਕੋਈ ਵੀ। ਦੇਖਿਆ ਮੈਂ ਇੱਕ ਵਾਰੀ, ਫੇਰ ਆਉਂਦਾ ਮੈਂ ਦੁਬਾਰੇ। ਪਰਸ ਲੈ ਜੀ ਮੇਰਾ ਪਰਸ। ਆ ਗਈ ਪੂਰੀ ਪੂਰੀ ਉਹ ਆਈ ਫਿਰ। ਹੈਂ,
हाँ जी
ਹਾਂ, ਪੂਰੀ ਪੂਰੀ ਆਈ ਫਿਰ।
सर, नापने का फायदा क्या फिर
ਅੱਛਾ,
क्या नहीं?
ਹਾਂ ਹਾਂ ਹਾਂ, ਠੀਕ ਹੈ। ਮੈਂ ਕਿਹਾ
ਜੇ ਇੱਥੇ ਗਲਤ ਹੋ ਗਿਆ ਕੰਮ ਫਿਰ ਤਾਂ ਬੇਕਾਰ ਹੈ।
ਹਾਂ ਹਾਂ, ਲਾਇਆ ਲਾ ਜੀ, ਲੱਕੜ ਲਾਈ ਹੁੰਦੀ ਆ।
ਅੱਧਾ ਅੱਧਾ ਘੰਟਾ ਬਰਬਾਦ ਕਰਿਆ ਤਾਂ ਮੈਂ ਕੱਲ ਤਾਂ ਹੀ।
ਅੱਛਾ,
ਹਾਂ।
ਤੈਨੂੰ ਬੰਦ ਕਰਦੇ ਥੋੜਾ ਜਿਹਾ ਟਾਈਮ ਆ। ਮੇਰੇ ਗਰੋੜਿੰਗ ਦੇ ਉੱਪਰ ਫੋਕਸੀ ਭਰ ਜਣੀ ਨਾ ਵਿੱਚ। ਲੈ ਲੈ,
ਆਪਾਂ ਕਿਹੜਾ ਕਲਰ ਭਰਵਾਨਾ?
ਕਾਲਾ ਤਾਂ ਨਹੀਂ ਹੋਣਾ ਹੈਗਾ। ਕਿਹੜੀ ਵਧੀਆ ਲੱਗੂ? ਗ੍ਰੇ ਜਿਹਾ ਹੀ ਲੱਗੂ, ਕਰੀਮ ਕਲਰ ਵੀ ਚਿੱਟਾ ਚਿੱਟਾ ਜਿਹਾ।
ਕਰੀਮ ਕਲਰ। ਕਰੀਮ ਕਲਰ ਬਹੁਤ ਟੌਪ ਲੱਗਣਾ, ਮਸਤ ਹੈ।
ਹਾਂ, ਲੈ ਵੀ ਕਮੈਂਟਾਂ 'ਚ ਦੱਸਿਓ ਕਿਹੜਾ ਕਲਰ ਪਾਈਏ ਇਹਦੇ ਵਿੱਚ। ਤੇ ਕਿਸੇ ਨੇ ਹਲਦੀ ਲਾਤੀ ਇਹਦੇ ਪਿੱਛੇ ਨਾ।
ਹੁਣੇ ਲਈ।
ਟੈਲਾਂ ਵਾਲੇ ਗਏ ਲੰਘ ਤੇ ਹੁਣ ਆਉਣਗੇ ਕੱਲ੍ਹ ਨੂੰ। 2 ਜਾਂ 3 ਕੁ ਦਿਨ 'ਚ ਆਪਣਾ ਜਿੱਥੇ ਕਾਰ ਖੜਨੀ ਉੱਥੇ ਕਰ ਦੇਣਗੇ ਤਿਆਰ ਇਹ। ਕੱਲ੍ਹ ਨੂੰ ਧੰਮੇ ਨੂੰ ਬੁਲਾਉਣਾ ਪੈਣਾ। ਕੱਲ੍ਹ ਨੂੰ ਪਰਸੋਂ ਨੂੰ ਪੁੱਛਦਾ, ਇੱਕ ਉਹ ਤੋਂ ਸਲਾਹ ਲੈਣੀ ਹੈ। ਉੱਪਰ ਜਾ ਕੇ ਦੇਖਦਾ ਹੁਣ ACP ਵਾਲਿਆਂ ਨੇ ਕਿਆ ਕੁਛ ਕਰਿਆ। ਇਹ ਵੀ ਕੰਮ ਔਖਾ ਹੀ ਆ। ਕਹਿੰਦੇ ਦੋਏ ਸਾਰੀਆਂ ਬਣਾਤੀਆਂ ਸੀ, ਹੁਣ ਕੱਲ੍ਹ ਜੋੜਨੀ ਹੈ ਇਹ। ਖੇਤਾਂ 'ਚ ਮੈਂ ਗੇੜਾ ਕੱਢਿਆ ਆ, ਮੱਛਰ ਲੜਾਇਆ ਆ ਕੂਹਣੀਆਂ ਪਰ। ਮੈਂ ਕੁਰਸੀ ਦੇ ਪਿੱਛੇ ਨੂੰ ਰੱਖੇ ਹੁੰਦੇ ਬਾਹਾਂ ਖਾ ਲਿਆ, ਖਾਜ ਹੁੰਦੀ ਆ ਕੁਛ ਬਹੁਤ ਜ਼ਿਆਦਾ।
ਤੇ ਭਾਈ ਅੱਜ ਮੰਗਣੇ ਤੇ ਗਏ ਤੇ ਮੈਂ ਉਹ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਤੁਹਾਨੂੰ ਪਤਾ ਹੀ ਆ ਮੰਗਣਾ ਵਿਆਹ ਦੀ ਆਪਾਂ ਜ਼ਰੂਰ ਬਣਾਵਾਂਗੇ, ਦੱਸਾਂਗੇ ਭਾਈ ਜਦੋਂ ਵਿਆਹ ਹੋਊਗਾ। ਤੇ ਸਾਰਾ ਪ੍ਰੋਗਰਾਮ ਓਵਰਆਲ ਬਹੁਤ ਵਧੀਆ ਤਾ, ਪਰ ਇੱਕ ਹੁੰਦਾ ਜਦੋਂ ਵਿਆਹ ਜਾਂਦਾ ਨਾ, ਬੇਟਾਈਮੀ ਜਿਹੀ ਰੋਟੀ ਖਾ ਲਈ ਉੱਥੇ 4, 4:30 ਰੋਟੀ ਖਾਧੀ ਹੈ। ਉਸ ਤੋਂ ਬਾਅਦ ਅਸੀਂ ਫਲੈਟ ਹੈਗੇ, ਫਲੈਟ ਸਾਰੇ ਓਨਰਾਂ ਦੀ ਨਾ ਮੀਟਿੰਗ ਦੀ, ਜਿਹੜੇ ਮੇਨ ਜਿਹਨੇ ਜਿੱਥੋਂ ਅਸੀਂ ਲੱਤੇ ਸੀ, ਕੋਈ ਸਾਡੀਆਂ ਸ਼ਿਕਾਇਤਾਂ ਦੀਆਂ ਉਹਨਾਂ ਨੇ ਬੈਠ ਕੇ ਸੁਣੀਆਂ, ਸਾਰੀਆਂ ਮੈਸੇਜ ਦੱਸੀਆਂ ਅਤੇ ਉਹ ਕਹਿੰਦੇ ਹਾਂ ਭਾਈ ਪੂਰਾ ਅਮਲ ਹੋਊਗਾ, ਕਿਉਂਕਿ ਉਹਨਾਂ ਨੇ ਸਾਤੋਂ 31,000 ਰੁਪਇਆ ਸਾਲ ਦਾ ਪਾ ਤਾ ਸਾਡੇ ਪਰ, ਵੀ 31,000 ਰੁਪਇਆ ਸਾਲ ਦਾ।
ਕਿੰਨਾ? ਐਨਾ ਕੁ ਤੇ
ਉਹੀ ਸਾਡੀ ਗੱਲਬਾਤ 'ਤੇ ਵੀ ਤੁਸੀਂ ਕੋਈ ਕਰਦੇ ਤਾਂ ਕਰਾਉਂਦੇ ਹੈ ਨਹੀਂ, ਕਹਿੰਦੇ ਮੇਨਟੇਨੈਂਸ ਚਾਰਜਰ ਆ ਇਹ। ਮੇਨਟੇਨ ਕਰਿਆ ਕਿਆ ਹੈ, ਫਿਰ ਦੱਸਿਆ ਸਾਰਾ ਵੀ ਤੁਹਾਡੇ ਫਲੈਟ ਜਿਹੜੇ ਹੈ ਇੰਨੇ ਇੰਨੇ ਤਾਂ ਮੈਂ ਕਿਹਾ ਤੁਹਾਡੇ ਲੱਗੇ ਜਾਣੇ ਤੇ 31-31 ਹਜ਼ਾਰ ਰੁਪਏ ਤਾਂ ਪਾਣੀ ਮੈਂ ਡੋਲਦਾ ਕਿਤੇ ਜਾਂਦਾ ਕਿਤੇ ਆ, ਠੀਕ ਹੈ, ਕਿਸੇ ਦਾ ਚੋਂਦਾ, ਕਿਸੇ ਦਾ ਕਿਆ ਪ੍ਰੋਬਲਮ, ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਆ, ਸਭ ਦੀ ਆਪਣੀ ਆਪਣੀ ਪ੍ਰੋਬਲਮ ਹੁੰਦੀ ਉਹਨਾਂ ਦੀ। ਮੈਂ ਕਿਹਾ ਜਾਣਾ ਕਿੱਧਰ ਜਾਣਾ ਹੁੰਦਾ? ਅੱਛਾ, ਮੈਂ ਕਿਹਾ ਚੱਲਿਆ ਹੁਣ ਡਿਊਟੀ, ਰਾਤ ਦੀ ਡਿਊਟੀ, ਸਵੇਰੇ ਫੇਰ ਆ ਜਾਊਗਾ। ਅਤੇ ਮੈਂ ਮੋਟਰ 'ਤੇ ਬੈਠਾ ਤਾਂ ਮੇਰੀ ਅੱਖਾਂ 'ਚ ਹੀ ਮਿਲਦੀਆਂ ਜਿਵੇਂ ਮੈਂ ਕਹਿੰਦਾ
ਮੇਰੇ ਕੋਲ ਤਾਂ ਬਹੁਤ ਗਈਆਂ।
ਘੜੀ ਕੁ ਸੌਂ ਲਈਏ, ਫਿਰ ਕਰਦੇ ਗੱਲਬਾਤ। ਓਹੋ, ਥੱਕ ਜਾਂਦੇ ਸਵੇਰ ਤੋਂ ਲਾ ਕੇ ਸ਼ਾਮ ਤੱਕ, ਇੱਧਰ ਉੱਧਰ ਇੱਧਰ ਉੱਧਰ।
ਜਦ ਤੁਸੀਂ ਉੱਥੇ ਬੈਠੇ ਤੇ ਮੀਟਿੰਗ 'ਚ, ਜਦ ਤੁਸੀਂ ਮੀਟਿੰਗ 'ਚ ਬੈਠੇ ਤੇ, ਹਾਏ ਹਾਏ, ਮੇਰੇ ਤਾਂ ਅੱਖਾਂ ਮਿਲਾਂ ਕੁਛ।
ਵਾਹਿਗੁਰੂ ਸਤਿ। ਹਾਂਜੀ, ਹਾਂ ਹਾਂ, ਮੈਂ ਪਹਿਲਾਂ ਤੁਹਾਨੂੰ ਗੱਡੀ ਛੱਡ ਜਾਣਾ ਤਾਂ, ਮੈਨੂੰ ਵੀ ਉੱਥੇ ਬਹੁਤ ਬਾਗ ਪਾਸੇ ਅੰਦਰ ਬੈਠੇ ਨੂੰ।
ਮੈਨੂੰ ਤਾਂ ਆਪ ਭਾਈ।
ਮੈਨੂੰ ਕਹਿੰਦਾ ਸਰਦਾਰ ਜੀ ਕਿੱਥੋਂ? ਮੈਂ ਕਿਹਾ ਰੋਪੜ ਤੇ। ਉੱਥੇ ਜਿੰਨੇ ਸਾਰੇ ਬੰਦੇ ਗੁਰਦਾਸਪੁਰ ਦੇ ਜ਼ਿਆਦਾ ਤੇ।
ਹਾਂ।
ਮੈਂ ਕਿਹਾ ਸਾਲੇ, ਮੈਂ ਕਿਹਾ ਅੱਜ ਤਾਂ ਗੁਰਦਾਸਪੁਰ ਦੇ ਵੋਟਾਂ ਜ਼ਿਆਦਾ ਇੱਥੇ। ਫਿਰ ਹੱਸ ਪਏ ਸਾਰੇ।
ਹਾਂ।
ਅਤੇ ਹੈਗੇ ਤੇ ਉਹ ਕਹਿੰਦਾ ਵੀ ਹੁਣ ਤੁਸੀਂ ਇੱਕ ਆਪਣੀ ਕਮੇਟੀ ਬਣਾ ਲਓ ਸਾਰੇ ਬੰਦਿਆਂ ਦੀਆਂ, ਅਸੀਂ ਕਹਿੰਦਾ ਤੁਹਾਨੂੰ ਸਾਰਾ ਹੈਂਡ ਓਵਰ ਕਰ ਦੇਣਾ ਇਹ, ਵੀ ਸਿਕਿਉਰਿਟੀ ਦਾ ਬਹੁਤ ਰੌਲਾ ਉੱਥੇ। ਮੈਂ ਉਹਨੂੰ ਕੋਈ ਕਿਹਾ, ਮੈਂ ਕਿਹਾ ਵੀ ਮੈਂ ਤਾਂ ਇੱਥੇ 6 ਮਹੀਨੇ ਲਾ ਕੇ ਗਿਆ, ਵੀ ਸਾਰੀ ਰਾਤ ਇੱਥੇ ਲੋਕ ਜਿਹੜੇ ਉੱਥੇ ਰਹਿੰਦੇ ਆ ਮੁੰਡੇ ਕਿਰਾਏ ਪਰ, ਹੱਲੜ ਗੁੱਲੜ ਬਹੁਤ ਕਰਦੇ। ਮੈਂ ਕਿਹਾ ਰਾਤ ਨੂੰ ਹੋਰਨ ਮਾਰਦੇ, ਡੀਜੇ ਲਾ ਲੈਂਦੇ ਆ ਕੇ, ਗੱਡੀ 'ਚ ਆਉਂਦੇ ਆ। ਮੈਂ ਕਿਹਾ ਵੀ ਜਿਹੜੇ ਗੱਡੀਆਂ ਹਰੇਕ ਇੱਕ ਗੱਡੀ ਨੂੰ ਇੱਕ ਇੱਕ ਸਟਿੱਕਰ ਦੇ ਦਿਓ, ਜੇ ਰਾਤ ਨੂੰ ਗੱਡੀ ਉਹੀ ਬਾੜੇ, ਜਿਹੜੀ ਬਾਕੀ ਗੱਡੀਆਂ ਆਉਂਦੀਆਂ ਉਹ ਬਾਹਰ ਖੜ੍ਹਨ, ਕੋਈ ਮੋਟਰਸਾਈਕਲ ਹੈ ਬਾਹਰ ਉਹ ਤੋਂ ਬਾਹਰ, ਵੀ ਫਲੈਟ 'ਚ ਗੱਡੀਆਂ ਕੋਈ ਆਵੇ ਨਾ। ਕਹਿੰਦੇ ਇਹਦੇ ਪਰ ਵੀ ਗੌਰ ਹੋਊਗੀ। ਕਈ ਚੀਜ਼ਾਂ ਰੱਖ ਕੇ ਆਏ ਅਸੀਂ।
ਇਸ ਤਰ੍ਹਾਂ ਗਏ।
ਮੈਂ ਤਾਂ ਭੁੱਖ ਜਿਹੀ ਉਹ ਹੈ ਵੀ ਆਹ ਵੱਧ ਹਾਜ਼ਮੀ ਜਿਹੀ ਹੋਈ ਪਈ ਆ, ਤੈਨੂੰ ਪਤਾ ਹੀ ਆ ਵੀ ਬਾਹਰ ਦਾ ਖਾਧਾ, ਹੁਣ ਸਰੀਰ ਭਰਿਆ ਭਰਿਆ ਜਿਹਾ ਪਿਆ, ਉੱਪਰ ਤੱਕ ਨੂੰ ਗਲ ਤੱਕ ਨੂੰ ਭਰਿਆ ਪਿਆ।
ਮਿਲ ਗਿਆ ਸਮਾਨ ਤੇ?
ਹਾਂ ਵਾਹਿਗੁਰੂ ਵਾਹਿਗੁਰੂ, ਘੜੀ ਕੁ ਮੈਂ ਵੀ ਰੈਸਟ ਕਰ ਲਵਾਂ ਯਾਰ, ਫਿਰ ਕਰਦੇ ਹਾਂ ਗੱਲ।